ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਤਣਾਅ ਵਾਲਾ ਸਿੱਧੇ ਲਾਈਵ ਹੋਏ ਆ ਤੇ ਮੈਂ ਸਮੂਹ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਆਪਣੇ ਹਲਕੇ ਸਨੌਰ ਵਾਸੀਆਂ ਨੂੰ ਸੱਜਣਾ ਮਿੱਤਰਾਂ ਨੂੰ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਸਾਡੀ ਹੋਂਦ ਦੀ ਲੜਾਈ ਆ ਸਾਡੀ ਯੂਨੀਵਰਸਿਟੀ ਛੱਦੀਗੜ ਉਹਦੇ ਜਿਹੜੇ ਸਾਰੇ ਹੱਕ ਖੋਏ ਗਏ ਆ ਉਹਨਾਂ ਵਾਸਤੇ ਸਾਨੂੰ ਚਾਹੀਦਾ ਸਾਰਿਆਂ ਨੂੰ ਵੀ ਅਸੀਂ ਡਟ ਕੇ ਸਾਥ ਦੇਈਏ ਉਹਨਾਂ ਦੇ ਬੱਚਿਆਂ ਦੇ ਨਾਲ ਧਰਨਿਆਂ ਤੇ ਬੈਠੀਏ ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਕਹਿੰਦੇ ਸੰਯੋਗ ਉਹ ਕਰੀਏ ਤੇ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ ਇਦੋਂ ਵੱਡੀ ਲੜਾਈ ਨਹੀਂ ਜ਼ਿੰਦਗੀ 'ਚ ਕਿਸੇ ਦੀ ਹਣੀ ਇਹ ਜੇ ਸਾਡੇ ਤੋਂ ਸਾਰੇ ਹੱਕ ਖੋਏ ਗਏ ਅੱਜ ਹੌਲੀ-ਹੌਲੀ ਇਹ ਸਾਡੇ ਹੱਕ ਜਿਹੜੇ ਆ ਉਹ ਜਾਂਦੇ ਰਹੇ ਤੇ ਤੁਹਾਨੂੰ ਕਿਸੇ ਨੇ ਮਾਫ਼ ਨਹੀਂ ਕਰਨਾ ਸਾਰੀ ਆਪਣੀ ਪਾਰਟੀ ਨੂੰ ਸਾਰਿਆਂ ਨੂੰ ਕਹੋ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਤੁਹਾਡੇ ਵੀ ਬੱਚੇ ਉੱਥੇ ਪੜ੍ਹਦੇ ਆ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਪੜ੍ਹਦੇ ਆ ਚਾਹੇ ਹਰਿਆਣਾ ਵਾਸੀ ਆ ਸਾਰੇ ਸਾਰੇ ਅੱਜ ਉਹ ਬੱਚਿਆਂ ਦਾ ਸਾਾਸ ਦੇ ਕੇ ਤੇ ਯੂਨੀਵਰਸਿਟੀ ਦੇ ਰਹਿਤ ਅੱਜ ਪਹਿਲੋ ਸੀ ਆਪਣੇ ਉਹ ਸਾਰੇ ਹੱਕ ਆਪਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਸੈਂਟਰ ਸਰਕਾਰ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਲਤਾੜੋ ਨਾ ਪੰਜਾਬੀਆਂ ਨੂੰ ਉਨ੍ਹਾਂ ਦੇ ਉੱਤੇ ਉਨ੍ਹਾਂ ਦੇ ਸਿਰ ਤੇ ਹੱਥ ਰੱਖੋ ਇਹ ਜਿਹੜੇ ਯੂਨੀਵਰਸਿਟੀਆਂ ਦੇ ਹੱਕ ਆ ਜਾਂ ਪੰਜਾਬ ਦੇ ਹੱਕ ਆ ਬਹੁਤ ਵੱਡੀਆਂ ਕਹਲਣਾ ਖਾਲੀਆਂ ਪੰਜਾਬ ਦੇ ਲੋਕਾਂ ਨੇ ਸੰਘਰਸ਼ ਦੇ ਵਿੱਚ ਸ਼ਹਾਦਤਾ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ ਤੇ ਅੱਜ ਜਿਹੜੇ ਸਾਡੇ ਹੱਕ ਆ ਉਹਨਾਂ ਤੇ ਦਾਕਾ ਨਾ ਮਾਰਿਆ ਜਾਵੇ ਕਿ ਜਿਹੜਾ ਸਾਡੀ ਯੂਨੀਵਰਸਿਟੀ ਦੇ ਹੱਕ ਆ ਸਾਡੇ ਜਿਨੇ ਵੀ ਸੈਂਟਗੇਟ ਦੇ ਮੈਂਬਰ ਬਣਦੇ ਆ ਜਾਂ ਸੈਨੇਟ ਦੇ ਮੈਂਬਰ ਬਣਦੇ ਆ ਉਹਨਾਂ ਨੂੰ ਜਿਹੜੇ ਅਧਿਕਾਰ ਆ ਉਹ ਬਣੇ ਰਹਿਣ ਦੇਣਾ ਚਾਹੀਦਾ ਵੀ ਸਾਡੇ ਯੂਨੀਆ ਜਿਹੜਾ ਯੂਨੀਵਰਸਿਟੀਆਂ ਆ ਉਥੇ ਸਾਡਾ ਭਵਿਕ ਪੜਦਾ ਆ ਉਦੋਂ ਉਹਨਾਂ ਨੇ ਪੰਜਾਬ ਸਾਹਮਣਾ ਉਹਨਾਂ ਨੇ ਹਿੰਦੁਸਤਾਨ ਸਾਹਮਣਾ ਆਪਣੇ ਕਿਹੜੀ ਕਿਹੜੀ ਪਦਵੀ ਤੇ ਉਹਨਾਂ ਨੇ ਜਾ ਕੇ ਬਹਿਣਾ ਤੇ ਮੇਰੇ ਭਰਾਓ ਜੀ ਅੱਜ ਵੀ ਤੁਸੀਂ ਲੜਾਈ ਨਹੀਂ ਲੜ ਸਕਦੇ ਤੇ ਮੇਰੇ ਖਿਆਲ ਨਾਲ ਫਿਰ ਤੁਸੀਂ ਕੋਈ ਵੀ ਲੜਾਈ ਨਹੀਂ ਲੜ ਸਕਦੇ ਤੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਬੱਚਿਆਂ ਦਾ ਸਾਹਸ ਦਿਓ ਥਾਲ ਜਾ ਕੇ ਯੂਨੀਵਰਸਿਟੀ ਬੈਠੋ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਆ ਜਦੋਂ ਮਾ ਰਹੇ ਨੇ ਕਿਰਪਾ ਕੀਤੀ ਮੈਨੂੰ ਬੇਲ ਮਿਲੀ ਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਗਾ ਇੱਥੇ ਤੁਹਾਡੇ ਨਾਲ ਬੈਠੂਗਾ ਜਿੱਥੇ ਵੀ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਖੜੂਗਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਸਾਰਿਆਂ ਨੇ ਬੱਚਿਆਂ ਦਾ ਸਾਹਸ ਦਿਓ ਨਾਲ ਚਲੋ ਇਹਨਾਂ ਵੱਤਾਂ ਦਾ ਸ਼ੇਅਰ ਵੀ ਕਰੋ ਤਾਂ ਕਿ ਹਰ ਪੰਜਾਬੀ ਦੇ ਕੋਲ ਜਾਵੇ ਹਰਿਆਣੇ ਵਾਲਾ ਦੇ ਕੋਲ ਜਾਵੇ ਤੇ ਸਾਡੀ ਜਿਹੜੀ ਯੂਨੀਵਰਸਿਟੀ ਉਹਦੇ ਹੱਕ ਜਿਹੜੇ ਉਹ ਸਾਨੂੰ ਵਾਪਸ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ